ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਮੇਰੀ ਆਪਣੀ ਲਿਖੀ ਮਿੰਨੀ ਕਹਾਣੀ ਇੱਜ਼ਤ ਬੇਇੱਜ਼ਤੀ। ਹਰੀ ਸਿਉਂ ਦੇ ਨੂੰਹ ਪੁੱਤ ਨੇ ਉਸ ਦੇ ਮਰਨੇ ਤੇ ਦਿਲ ਖੋਲ੍ਹ ਕੇ ਖਰਚ ਕੀਤਾ। ਘਰ ਵਿੱਚ ਵਿਆਹ ਵਰਗਾ ਮਾਹੌਲ ਸੀ ਤੇ ਚਾਰੇ ਪਾਸੇ ਮਠਿਆਈਆਂ ਦੀ ਗੰਧ ਖਿਲਰੀ ਪਈ ਸੀ। ਲੋਕਾਂ ਦੀ ਵਾਹ-ਵਾਹ ਸੁਣ ਕੇ ਨੂੰਹ ਪੁੱਤ ਮਿਲ ਰਹੀ ਇਸ ਇੱਜ਼ਤ ਉੱਤੇ ਫੁੱਲੇ ਨਹੀਂ ਸੀ ਸਮਾ ਰਹੇ। ਦੂਜੇ ਪਾਸੇ ਹਰੀ ਸਿਉਂ ਦੀ ਧੀ ਨੂੰ ਇਹ ਸਭ ਕੁਝ ਆਪਣੇ ਮੂੰਹ ਤੇ ਵੱਜੀ ਬੇਇੱਜ਼ਤੀ ਦੀ ਕਰਾਰੀ ਚਪੇੜ ਭਾਸਦਾ ਸੀ ਤੇ ਉਹ ਸੋਚ ਰਹੀ ਸੀ, ਕਾਸ਼ ਇਹੀ ਪੈਸਾ ਪਿਤਾ ਜੀ ਦੇ ਇਲਾਜ ਉੱਤੇ ਖਰਚਿਆ ਹੁੰਦਾ। ਧੰਨਵਾਦ। ਦੋਸਤੋ, ਇਸ ਕਹਾਣੀ ਵਿੱਚ ਮੈਂ ਬੱਚਿਆਂ ਦੀ ਮਾਪਿਆਂ ਪ੍ਰਤੀ ਸੋਚ ਦੇ ਅੰਤਰ ਨੂੰ ਦਰਸਾਇਆ, ਜਿੱਥੇ ਨੂੰਹਾਂ ਪੁੱਤ ਜਿਉਂਦੇ ਜੀ ਮਾਪਿਆਂ ਨੂੰ ਨਹੀਂ ਸਾਂਭ ਕੇ ਮਰਨ ਪਿੱਛੋਂ ਬੇਤਹਾਸ਼ਾ ਖਰਚ ਕਰਦੇ ਆ ਤੇ ਲੋਕਾਂ ਦੀ ਵਾਹ ਵਾਹ ਖੱਟਣਾ ਚਾਹੁੰਦੇ ਆ, ਉੱਥੇ ਧੀਆਂ ਜਿਉਂਦੇ ਜੀ ਮਾਪਿਆਂ ਦੀ ਸੇਵਾ ਕਰਨ ਦੇ ਹੱਕ ਵਿੱਚ ਹੁੰਦੀਆਂ। ਦੱਸਣਾ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੇ ਜੇ ਤੁਹਾਨੂੰ ਸਾਡੀਆਂ ਰਚਨਾਵਾਂ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਸ਼ੁਕਰੀਆ ਜੀ।